ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਗੁਰੂ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਸਾਰੇ ਹੀ ਵੀਰਾਂ ਭੈਣਾਂ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ।
ਮੇਰੇ ਤੋਂ ਪਹਿਲਾਂ ਮੇਰੇ ਵੱਡੇ ਵੀਰ ਸਾਰੇ ਜਿਹੜੇ ਬੋਲ ਕੇ ਗਏ ਨੇ ਬੁਲਾਰੇ, ਉਹਨਾਂ ਵਿੱਚੋਂ ਬਹੁਤੇ ਉਹ ਵੀ ਨੇ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਵੀ ਹੰਢਾਇਆ ਤੇ ਇਸ ਉਮਰ ਦੇ ਵਿੱਚ ਜਾ ਕੇ ਵੀ ਉਹ ਲਗਾਤਾਰ ਸਿੱਖ ਕੌਮ ਦਾ ਜਿਹੜਾ ਸੰਘਰਸ਼ ਉਹਨੂੰ ਜਾਰੀ ਰੱਖਣ ਡਏ ਨੇ। ਸਾਡੇ ਵਰਗਾ ਤਾਂ ਇਦਾਂ ਹੋ ਜਾਂਦਾ ਕਿ ਛੋਟਾ ਮੂੰਹ ਵੱਡੀ ਗੱਲ ਹੋ ਜਾਂਦੀ ਹੈ, ਪਰ ਇਦਾਂ ਵੀ ਦੀਵਾ ਜਗਦਾ ਰੱਖਣਾ, ਉਹ ਦੀਵਾ ਜਗਦਾ ਇਦਾਂ ਰਹਿੰਦਾ ਵੀ ਜੇ ਅਸੀਂ ਗੱਲ ਇੱਕ ਦੂਜੇ ਕੋਲ ਪਾਸ ਕਰੀ ਜਾਂਦੇ। ਕੱਲ ਕੋਈ ਸੱਜਣ ਬਾਹਰ ਗੱਲ ਕਰ ਰਿਹਾ ਸੀ ਕਿ ਕੌਮ ਨੂੰ ਸੇਧ ਕਿੱਦਾਂ ਦਿੱਤੀ ਜਾਵੇ, ਕਿੱਦਾਂ ਜਿਹੜੇ ਯੋਧਿਆਂ ਦੀ ਕੁਰਬਾਨੀ ਤੇ ਅੱਜ ਬੈਠੇ ਇਹਨਾਂ ਨੂੰ ਸੱਚੀ ਸ਼ਰਧਾਂਜਲੀ ਕੀ ਹੈ। ਤੇ ਕਿਸੇ ਵੀਰ ਨੇ ਬੜੀ ਸੋਹਣੀ ਗੱਲ ਕਹੀ ਵੀ ਜੇ ਮੂੰਹ ਹੋਵੇ, ਜੇ ਅਣਖ ਦੀ ਗੱਲ ਕਰਨੀ ਹੈ, ਗੈਰਤ ਦੀ ਗੱਲ ਕਰਨੀ ਹੈ, ਆਜ਼ਾਦੀ ਦੀ ਗੱਲ ਕਰਨੀ ਹੈ, ਤੇ ਮੂੰਹ ਦਿੱਲੀ ਵੱਲ ਨੂੰ ਹੋਣਾ ਚਾਹੀਦਾ। ਤੇ ਦੂਜੀ ਗੱਲ ਇਹ ਹੈ ਵੀ ਜਿਹੜੇ 40 ਸਾਲ ਤੋਂ ਤੇ ਦੂਜੀ ਗੱਲ ਇਹ ਹੈ ਵੀ ਜਿਹੜੇ 40 ਸਾਲ ਤੋਂ ਉੱਪਰ ਟੱਪ ਗਏ ਨੇ, ਉਹਨਾਂ ਨਾਲ ਗੱਲ ਕਰਨੀ ਬੰਦ ਕਰ ਦਿਓ। ਜਿਹੜੀ ਕਰੀਮ ਹੈ ਨੌਜਵਾਨੀ ਸਾਡੀ ਇੱਥੇ ਬੈਠੀ ਹੈ, ਸਾਡੀਆਂ ਬੱਚੀਆਂ ਬੈਠੀਆਂ ਨੇ, ਸਾਡੇ ਉਹ ਪੰਜਾਬ ਦੇ ਗੱਭਰੂ ਜਿਹੜੇ ਕਿਸੇ ਨਾ ਕਿਸੇ ਤਰੀਕੇ ਨਾਲ ਸਤਾਇਓ ਇੱਥੇ ਤੁਹਾਡੇ ਪਹੁੰਚੇ ਨੇ।
ਉਹਨਾਂ ਦਾ ਰਾਹ ਚਾਹੇ ਜਿਹੜਾ ਮਰਜ਼ੀ ਹੋਵੇ। ਹੁਣ ਜਿਹੜੇ
ਜਿਹੜੇ ਬੱਚਿਆਂ ਤੇ ਮੈਂ ਕਈ ਵਾਰ ਗੱਲ ਕਰਦਾ ਹੁੰਦਾ ਕਿ ਸਰੀ ਜਾਣ ਦਾ ਮੌਕਾ ਮਿਲਦਾ ਤੇ ਅਸੀਂ ਗੱਲ ਕਰਦੇ ਹੁੰਦੇ, ਇੱਕ ਸਾਡਾ ਸੱਜਣ ਉਹਨੇ ਬੜੀ ਵਧੀਆ ਗੱਲ ਕਹੀ ਕਿ ਇਹਨਾਂ ਬੱਚਿਆਂ ਤੇ ਜਵਾਨੀ ਨਹੀਂ ਆਉਣੀ। ਇਹ ਬਚਪਨੇ ਦੇ ਵਿੱਚ ਜਦੋਂ ਆਪਾਂ 10ਵੀਂ ਪਾਸ ਕਰਦੇ ਸੀ ਆਈਲੈਟ ਕਰਕੇ, ਇੱਥੇ ਗਲੀਆਂ ਤੇ ਜਿਹੜੇ ਬੱਚੇ ਸਾਡੇ ਧੱਕੇ ਖਾਣ ਡਏ ਨੇ, ਇਹ ਕਿਤੇ ਚਾਅ ਨਾਲ ਧੱਕੇ ਨਹੀਂ ਖਾਣ ਡਏ। ਇਹ ਗੌਰਮੈਂਟਾਂ ਦੀਆਂ ਇਦਾਂ ਦੀਆਂ ਨਸਲ ਕੁਸ਼ੀਆਂ ਹੁੰਦੀਆਂ ਨੇ ਜਿਹੜੀਆਂ ਸਾਨੂੰ ਸਮਝ ਹੀ ਨਹੀਂ ਲੱਗੀਆਂ। ਅੱਜ ਪੰਜਾਬ ਦੇ ਗੱਭਰੂ ਜਦੋਂ ਬਜ਼ੁਰਗ ਇੱਥੇ ਮੈਂ ਦੇਖਦਾ ਬਾਹਰ, ਉਹਨਾਂ ਦੀ ਪਰਸਨੈਲਿਟੀ ਵੇਹਨਾ ਤੇ ਅੱਜ ਜਿਹੜੇ ਸਾਡੇ ਜਵਾਕ ਇੱਥੇ ਮੋਹਰੇ ਆਏ ਨੇ ਤੇ ਉਹਨਾਂ ਦੀ ਪਰਸਨੈਲਿਟੀ ਵੇਹਨਾ ਤੇ ਬਸ ਮੈਨੂੰ ਲੱਗਦਾ ਕਿ ਇਹਨਾਂ ਬੱਚਿਆਂ ਤੇ ਜਵਾਨੀ ਨਹੀਂ, ਬਚਪਨ ਤੋਂ ਸਿੱਧਾ ਬੁਢਾਪੇ 'ਚ ਜਾਣਾ ਇੰਨਾ ਭਾਰ ਪਾ ਦਿੱਤਾ। ਤੇ ਵੋਟਾਂ ਕੱਲ੍ਹ ਨੂੰ ਪੈਣੀਆਂ ਨੇ, ਜੇ ਹਾਲੇ ਵੀ ਆਪਾਂ ਇਹ ਸੋਚਦੇ ਹਾਂ ਜਿਹੜੇ ਬਾਜੇ ਵੇਲੇ ਬੰਦਾ ਸਾਰੀ ਉਮਰ ਪੈਸੇ ਕਮਾਉਂਦਾ, ਅਸੀਂ ਉਹਨਾਂ ਦੇ ਵਿੱਚੋਂ ਹੀ ਆ, ਤੇ ਮੁੜ ਕੇ ਫਿਰ ਮਰਨ ਤੋਂ ਡਰ ਲੱਗੀ ਜਾਂਦਾ, ਕਿਉਂਕਿ ਐਸ਼ ਕਰਨੀ ਹੁੰਦੀ ਹੈ ਨਾ ਸਾਰੀ ਉਮਰ। ਸਾਡੇ ਵਰਗੇ ਦੀਆਂ ਅੱਡੀਆਂ ਘਸ ਗਈਆਂ, 30 ਸਾਲ ਹੋ ਗਏ ਇਹਨਾਂ ਮੁਲਕਾਂ 'ਚ ਘੁੰਮਦਿਆਂ ਨੂੰ, ਵੀ ਐਸ਼ ਕਰਾਂਗੇ ਕਿਤੇ ਚੈਨ ਨਾਲ ਬੈਠਾਂਗੇ, ਤੇ ਰਹਿ ਕੀ ਜਾਂਦਾ ਰੂੰਗੇ ਦੇ ਵਿੱਚ। ਮੇਰੇ ਵਰਗਿਆਂ ਦਾ 60 ਸਾਲ ਤੋਂ ਉੱਪਰ ਕੋਈ ਟੱਪਦਾ ਨਹੀਂ, 65 ਸਾਲ ਤੋਂ ਉੱਪਰ ਕੋਈ ਬਿਰਲਾ ਹੀ ਆ, ਸਾਡੇ ਬਜ਼ੁਰਗ ਹੀ ਟੱਪੇ, ਅਸੀਂ ਨਹੀਂ ਟੱਪਣਾ। ਤੇ ਉਹ 10 ਕੁ ਸਾਲ ਰੂੰਗੇ ਵਾਲਿਆਂ ਕਰਕੇ ਅਸੀਂ ਬਾਜੇ ਵੇਲੇ ਕੁਐਸਚਨ ਕਰ ਦਿੰਦੇ ਹਾਂ। ਸਾਨੂੰ ਖੈਰ ਵਾਰ-ਵਾਰ ਕਿਹਾ ਜਾਂਦਾ ਕਿ ਸਟੇਜਾਂ ਤੋਂ ਅਸੀਂ ਆਪਣੇ ਸਿੰਘਾਂ ਨੂੰ ਹੱਲਾਸ਼ੇਰੀ ਦੇਣੀ ਆ, ਉਹਨਾਂ 'ਚ ਨੁਕਸ ਨਹੀਂ ਲੱਭਣੇ, ਪਰ ਮੈਂ ਤੁਹਾਨੂੰ ਲਾਭ ਤੇ ਹਾਨੀਆਂ ਦੱਸ ਦਿੰਦਾ ਕਿ ਉਹ 10 ਕੁ ਸਾਲਾਂ ਦੇ ਰੂੰਗੇ ਲਈ ਮੈਂ ਪੰਜਾਬ ਜਾਣਾ ਜੀ, ਮੇਰੀ ਆਈਡੀ ਨਾ ਚੋਰੀ ਹੋ ਜਾਵੇ, ਮੇਰਾ ਕਾਰੋਬਾਰ ਹੈ ਉੱਥੇ, ਮੇਰੇ ਖੱਤੇ ਨੇ ਉੱਥੇ। ਮੈਂ ਕਹਿੰਦਾ ਹੁੰਦਾ ਕਿ ਉਹਨਾਂ ਖੱਤਿਆਂ ਦੇ ਵਿੱਚ ਖੜ੍ਹ ਕੇ ਇੱਕ ਵਾਰੀ ਇਹ ਨਿਗਾਹ ਮਾਰਿਓ ਕਿ ਸਾਡੇ ਪੜਦਾਦੇ ਦਾ ਨਾਂ ਕਿਸੇ ਨੂੰ ਪਤਾ? ਬਹੁਤਿਆਂ ਨੂੰ ਨਹੀਂ ਪਤਾ। ਪੜਦਾਦੇ ਦੇ ਪੇ ਦਾ ਨਾਂ ਪਤਾ? ਬਹੁਤਿਆਂ ਨੂੰ ਨਹੀਂ ਪਤਾ। ਕਿੰਨੇ ਆਏ ਕਿੰਨੇ ਚਲ ਗਏ। ਆਪਣੇ ਘਰ ਨੂੰ ਬਚਾਉਣ ਦੇ ਲਈ ਜਿਹੜਾ ਘਰ ਸਾਡਾ ਰੁੜ ਰਿਹਾ, ਉਹਦੇ ਲਈ ਤੁਸੀਂ ਹੁਣ ਕੋਈ ਗੋਲੀਆਂ ਨਹੀਂ ਚਲਾ ਰਹੇ, ਉਹਦੇ ਲਈ ਲਗਜ਼ਰੀ ਕਾਰਾਂ 'ਚ ਬੈਠੇ ਆ, ਆ ਥੱਲੇ ਚਿੱਟੀਆਂ ਚਾਦਰਾਂ ਵਿਛੀਆਂ ਤੇ ਬੈਠੇ ਆ। ਇਹ ਸੰਘਰਸ਼ ਚੱਲਣ ਡਿਆ। ਤੇ ਦੂਜਾ ਸੰਘਰਸ਼ ਉਹ ਸੀ ਬਾਬੇ ਮਾਨੋ ਚਾਹਲ ਵਾਲਾ ਜਿਹੜਾ ਸਾਈਕਲਾਂ ਤੇ ਚੱਲਿਆ।
ਇੱਕ ਸਾਈਕਲਾਂ ਦਾ ਸੰਘਰਸ਼ ਤੇ ਹੁਣ ਰੇਂਜ ਰੋਵਰਾਂ ਤੇ ਲਗਜ਼ਰੀ ਗੱਡੀਆਂ ਵਾਲੇ ਸੰਘਰਸ਼ ਦੇ ਵਿੱਚ ਫਰਕ ਸਮਝੋ। ਸਾਰਾ ਕੁਝ ਆ ਗਿਆ, ਜਿੱਦਾਂ ਸਿਆਣੇ ਕਹਿੰਦੇ ਗੁਰੂ ਘਰ ਪੱਕੇ ਹੋ ਗਏ, ਅਸੀਂ ਕੱਚੇ ਹੋ ਗਏ। ਜਿਹੜੀ ਸੇਧ ਲੈਣੀ ਆ, ਜੇ ਬਾਰ-ਬਾਰ ਇੱਥੇ ਮੋਹਰੇ ਮੱਥਾ ਮਾਰਨਾ ਤੇ ਫਿਰ ਅਣਖ ਜੀਂਦੀ ਰੱਖਣੀ ਪੈਣੀ ਹੈ। ਅਣਖ ਜੀਂਦੀ ਰੱਖਣ ਨੂੰ ਬਹੁਤਾ ਨਹੀਂ ਕੁਝ ਕਰਨਾ ਪੈ ਰਿਹਾ, ਇੱਕ ਵੋਟ ਪਾਉਣ ਦੇ। ਜਿੱਥੇ ਲੱਖਾਂ ਦੀ ਗਿਣਤੀ 'ਚ ਵੋਟ ਪੈ ਗਈ, ਉੱਥੇ ਕੁਐਸਚਨ ਆਉਂਦਾ, ਭਾਜੀ ਮੇਰੀ ਆਈਡੀ ਤਾਂ ਨਾ ਚੋਰੀ ਹੋ ਜਾਊਗੀ। ਹਰਦੀਪ ਸਿੰਘ ਨਿੱਜਰ ਦੀ ਮਾਂ ਨੂੰ ਵੀ ਇਹ ਕੁਐਸਚਨ ਹੋਣਾ ਚਾਹੀਦਾ ਸੀ ਕਿ ਮੇਰਾ ਪੁੱਤ ਤਾਂ ਨਾ ਚਲਾ ਜਾਊਗਾ। ਕਿੰਨਾ ਕੁ ਦੌੜ ਲਾਉਂਗੇ ਤੁਸੀਂ, ਮੈਨੂੰ ਇਹ ਦੱਸੋ ਵੀ ਕਿੰਨਾ ਕੁ ਦੌੜੂਗੇ, ਕਿੰਨਾ ਕੁ ਭੱਜ ਲਓਗੇ ਤੁਸੀਂ ਸਾਰਿਆਂ ਨੇ? ਆਪਾਂ ਸਾਰੇ ਉਹਨਾਂ ਵਿੱਚੋਂ ਆ ਜਿੱਥੇ ਅਖੀਰ ਤੇ ਫਸ ਫਸ ਕੇ ਡਿੱਗਣਾ, ਸਾਡੇ ਤੋਂ ਦੌੜਿਆ ਨਹੀਂ ਜਾਣਾ। ਛੋਟੇ ਛੋਟੇ ਘਰਾਂ ਦੀ ਗੱਲ ਨਾ ਕਰੀਏ, ਉਸ ਘਰ ਦੀ ਗੱਲ ਕਰੀਏ ਜਿੱਥੋਂ ਬਾਬੇ ਨਾਨਕ ਨੇ ਸ਼ੁਰੂ ਕੀਤਾ ਸੀ। ਅਸੀਂ ਉਸ ਘਰ ਦੇ ਲਈ ਵੋਟਾਂ ਜਿਹੜੀਆਂ ਕੱਲ੍ਹ ਨੂੰ ਪੈਣੀਆਂ ਨੇ, ਕੋਈ ਵੀ ਮੇਰੀ ਭੈਣ ਭਰਾ ਵੀਰ ਸਾਡਾ ਇਸ ਗੱਲ ਤੋਂ ਵਾਂਝਾ ਨਾ ਰਵੇ। ਚੈਲੰਜ ਕਰ ਦਿਆਂਗੇ, ਜੜ੍ਹਾਂ ਹਿਲਾ ਦਿਆਂਗੇ ਉਸ ਹਕੂਮਤ ਦੀਆਂ। ਇਹ ਗੱਲ ਚੇਤੇ ਰੱਖਿਓ, ਜੇ ਰੈਫਰੈਂਡਮ ਲੈ ਕੇ ਤੁਰੇ ਆ, ਜੇ ਉਸ ਗੁਰਪਤਵੰਤ ਸਿੰਘ ਪੰਨੂ ਵਕੀਲ ਦੀ ਸੋਚ ਤੇ ਤੁਰੇ ਆ, ਆਪਣੇ ਇਹਨਾਂ ਯੋਧਾਂ ਦੇ ਜਿੰਨੇ ਸਿਰ ਲੱਗੇ ਆ ਨਾ ਨੀਆਂ ਦੇ ਵਿੱਚ, ਇਹਨਾਂ ਦਾ ਮੁੱਲ ਤਾਂ ਪੈਣਾ ਜੇ ਉਹਦਾ ਸਾਥ ਦਿਓਗੇ। ਸਿਰਾਂ ਦਾ ਮੁੱਲ ਤੁਹਾਡੀਆਂ ਵੋਟਾਂ ਤੋਂ ਬਿਨਾਂ ਨਹੀਂ ਪੈਣਾ। ਜੇ ਕੋਈ ਹੋਰ ਤਰੀਕਾ ਹੋਵੇ ਤੇ ਦੁਨੀਆ ਦੇ ਵਿੱਚ ਕੋਈ ਉਂਗਲ ਖੜੀ ਕਰਕੇ ਦੱਸ ਦੇਵੇ। ਅਸੀਂ ਰਾਜਨੀਤਿਕ ਜ਼ੋਰ ਵੀ ਲਾ ਲਏ, ਅਸੀਂ ਪੋਲੀਟੀਕਲ ਜ਼ੋਰ ਵੀ ਲਾ ਲਏ, ਜੇ ਜ਼ੋਰ ਲੱਗਣਾ ਤਾਂ ਸਿਰਫ ਆਜ਼ਾਦੀ ਦਾ ਲੱਗਣਾ। ਅਣਖ ਜੇ ਜੀਂਦੀ ਰੱਖਣੀ ਤਾਂ ਸਿਰਫ ਗਾਣਿਆਂ 'ਚ ਨਹੀਂ ਰਹਿਣੀ, ਅਣਖ ਜੀਂਦੀ ਹੋਣੀ ਆ ਕੱਲ੍ਹ ਨੂੰ ਵੋਟਾਂ ਪਾ ਕੇ। ਗਾਣੇ ਤੇ ਬੜਕਾਂ ਮਾਰੀ ਦੇ ਨਾ ਵੀ ਜੱਟ ਐਂ ਕਰ ਦੂ ਤੇ ਜੱਟ ਫਲਾਨਾ ਕਰ ਦੂ, ਤੇ ਜੱਟ ਨੂੰ ਜਦੋਂ ਵੋਟ ਪਾਉਣੀ ਜਾਣ ਪੈਂਦੀ ਫਿਰ ਕੁਐਸਚਨ ਆ ਜਾਂਦਾ। ਅਣਖ ਜੀਂਦੀ ਰੱਖਣੀ ਆ ਵੋਟਾਂ ਦੇ ਨਾਲ, ਉੱਥੇ ਜਾ ਕੇ ਗੱਲ ਬਣਨੀ ਹੈ। ਤੇ ਬਾਕੀ ਬੇਨਤੀਆਂ ਤੁਹਾਡੇ ਸਾਰਿਆਂ ਦੇ ਮੂਹਰੇ ਵਾਰ-ਵਾਰ ਟੀਕਾ ਲਾ ਕੇ ਵੇਂਹਦੀ ਆ ਗੌਰਮੈਂਟ ਵੀ ਕਿੰਨੇ ਵਾਲੇ ਕਿੱਥੋਂ ਕਿੰਨੇ ਉੱਠਦੇ ਆ, ਸਰੀ ਵਾਲੇ ਕਿੰਨੇ ਉੱਠਦੇ ਆ। ਸਾਡੇ CALIFORNIA ਰੰਗ ਬਰੰਗੀ ਦੁਨੀਆ ਸੀ ਜਿੰਨੀ 2.5 ਲੱਖ ਤੋਂ ਵੋਟਾਂ ਟਪਾਤੀਆਂ, ਹੁਣ ਵਾਰੀ ਤੁਹਾਡੀ ਕੈਲਗਰੀ ਵਾਲਿਆਂ ਦੀ ਆ। ਇਹ ਤੁਹਾਡੀ ਅਣਖ ਨੂੰ ਝੰਜੋੜਾ ਹੀ ਸਮਝ ਲਓ ਜਾਂ ਆਪਣੇ ਭਰਾ ਦੀ ਬੇਨਤੀ ਸਮਝ ਲਿਓ। ਵੋਟਾਂ ਤੋਂ ਬਿਨਾਂ ਤੁਹਾਡਾ ਕੋਈ ਗੁਜ਼ਾਰਾ ਨਹੀਂ, ਆਜ਼ਾਦੀ ਤੋਂ ਬਿਨਾਂ ਤੁਹਾਡਾ ਕੋਈ ਗੁਜ਼ਾਰਾ ਨਹੀਂ। ਤੁਹਾਡੀ ਜਵਾਨੀ, ਬਾਣੀ, ਪਾਣੀ ਸਾਰਾ ਕੁਛ ਹੀ ਇਹਦੇ ਵਿੱਚ ਪਿਆ ਜੇ ਕੱਲ੍ਹ ਨੂੰ ਵੋਟ ਪਾਉਣੀ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਆ ਸਾਬੀ ਵੀਰ ਦਾ। ਬਿਲਕੁਲ ਜਿਹੜੀ ਗੱਲ ਉਹਨਾਂ ਨੇ ਕਹੀ ਹੈ, ਤੁਹਾਨੂੰ ਕੀ ਪਤਾ ਹੈ ਕਿ ਕੈਲਗਰੀ ਦਾ ਕੋਈ ਅਮੀਰ ਨਾਮ, ਕਿਸੇ ਅਮੀਰ ਬੰਦੇ ਦਾ ਨਾਮ ਨਹੀਂ ਪਤਾ, ਪਰ ਸ਼ਹੀਦ ਬਲਬੀਰ ਸਿੰਘ ਖਹਿਰੇ ਦਾ ਨਾਮ ਹਮੇਸ਼ਾ ਅਮਰ ਰਹੂਗਾ। ਉਹਦੇ ਨਾਮ ਤੇ ਕੱਲ ਨੂੰ ਵੋਟਾਂ ਪੈਣੀਆਂ ਨੇ।